ਰਾਜੀਵ ਗੋਇਲ ਜੀ, ਇੱਕ ਕੋਈ ਮੁਕੰਦਪੁਰੀ ਮੁਹੱਲੇ ਦੇ ਵਿੱਚ ਕੋਈ ਪ੍ਰਾਪਰਟੀ ਆ, ਕੋਈ ਫੈਕਟਰੀ ਆ, ਉਹਦਾ ਡਿਸਪਿਊਟ ਚੱਲ ਰਿਹਾ ਕਾਫੀ ਦੇਰ ਦਾ। ਤੁਹਾਡੇ ਰਿਸ਼ਤੇਦਾਰ ਆ ਜੀ ਉਹ?
ਸਰ, ਡਿਸਪਿਊਟ ਕੋਈ ਨਹੀਂ ਹੈ ਜੀ। ਉਹ ਜਗ੍ਹਾ ਮੇਰੇ ਨਾਮ ਆ ਜੀ। ਮੇਰੇ ਕੋਲ ਰਜਿਸਟਰੀ ਬੋਲਦੀ ਆ ਜੀ, ਕਾਗਜ਼ ਸਾਰੇ ਮੇਰੇ ਕੋਲ ਬੋਲਦੇ ਆ ਜੀ। ਪਹਿਲਾਂ ਉਹ ਮੇਰੇ ਚਾਚਾ ਉੱਥੇ ਕੰਮ ਕਰਦਾ ਸੀਗਾ।
ਨਾਮ ਕੀ ਇਹਦਾ?
ਜਗਜੀਤ ਕੁਮਾਰ।
ਜਗਜੀਤ ਕੁਮਾਰ।
ਠੀਕ ਹੈ ਜੀ। ਸਾਡਾ ਕਾਫੀ ਪਹਿਲਾਂ ਉੱਥੇ ਕੰਮ ਚੱਲਦਾ ਰਿਹਾ। ਅਸੀਂ 40 45 ਸਾਲ ਕੰਮ ਚੱਲਿਆ ਉੱਥੇ। ਸਾਡੀ ਫੈਕਟਰੀ ਤਾਂ ਹੀ ਫੈਕਟਰੀ ਵੱਜਦੀ ਆ ਉਹ। ਬੇਸਿਕਲੀ ਹੁਣ ਵੀ ਉਹ ਫੈਕਟਰੀ ਨਹੀਂ ਹੈਗੀ ਜੀ, ਵੇਅਰ ਹਾਊਸ ਆ। ਲੋਕੀ ਕਹਿ ਰਹੇ ਆ ਉੱਥੇ ਦਵਾਈਆਂ ਬਣਦੀਆਂ, ਦਵਾਈਆਂ ਨਹੀਂ ਬਣਦੀਆਂ ਉੱਥੇ। ਮੈਂ ਟ੍ਰੇਡਿੰਗ ਕਰਦਾ ਹਾਂ, ਮੈਂ ਆਪਣੀ ਮਾਰਕੀਟ ਦੀਆਂ ਦਵਾਈਆਂ ਬਣਵਾਉਂਦਾ। ਠੀਕ ਹੈ ਜੀ। ਮੇਰੀ ਕੋਈ ਉੱਥੇ ਮੈਨੂਫੈਕਚਰਿੰਗ ਨਹੀਂ ਹੈ। ਅੰਦਰ ਇੱਕ ਵੀ ਆ ਕੇ ਮਸ਼ੀਨ ਕੱਢ ਦੋ, ਮੈਂ ਤਾਲੇ ਲਾਉਣ ਨੂੰ ਤਿਆਰ ਹਾਂ ਜਦੋਂ।
ਠੀਕ ਹੈ।
ਦੂਜੀ ਗੱਲ ਇਹ, ਪਿਛਲੇ ਸਾਲ ਮੇਰੇ ਤੇ ਮੇਰੇ ਚਾਚੇ ਦਾ ਇੱਕ ਐਗਰੀਮੈਂਟ ਹੋਇਆ ਸੀਗਾ ਜੀ। ਆਹ ਮੇਰੇ ਕੋਲ ਹੈਗੀ ਸਾਰੀ ਕਾਪੀ ਹੋਈ। ਐਗਰੀਮੈਂਟ ਹੋਇਆ ਸੀਗਾ, ਇਹਦੇ ਵਿੱਚ ਲਿਖਿਆ ਗਿਆ ਸੀਗਾ ਇਹਨੂੰ ਅਸੀਂ ਇੱਕ ਪਲਾਟ ਦੇਣਾ ਸੀਗਾ। ਉਹ ਪਲਾਟ ਅਸੀਂ ਇਹਨੂੰ ਦੇ ਚੁੱਕੇ ਆ ਜਨਵਰੀ 24 ਚ। ਉਸ ਤੋਂ ਬਾਅਦ ਇਹਨੇ ਖੁਦ ਕਿਹਾ ਸੀਗਾ ਵੀ ਉਹ ਜਗ੍ਹਾ ਸਾਰੀ ਤੇਰੀ ਹੋਈ ਆ। ਇਹ 'ਚ ਲਿਖਿਆ ਹੋਇਆ ਸਾਰਾ ਕੁਝ, ਮੈਂ ਇਹਨਾਂ ਨੂੰ ਕਾਪੀ ਦੇ ਦਾਂਗਾ, ਤੁਹਾਨੂੰ ਦਿਖਾ ਦੇਣਗੇ। ਤਾਂ ਉਸ ਤੋਂ ਪਲਾਟ ਲੈਣ ਤੋਂ ਬਾਅਦ ਵੀ ਮੈਨੂੰ 3 ਮਹੀਨੇ ਬਾਅਦ ਪਤਾ ਲੱਗਿਆ ਇਹਨੇ ਆਪਦੇ ਨਾਮ ਪਲਾਟ ਕਰਵਾ ਲਿਆ ਬਾਹਰੋਂ ਬਾਹਰ, ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਮੈਂ ਕਿਹਾ ਵੀ ਐਜ਼ ਏ ਐਗਰੀਮੈਂਟ ਆਪਣਾ ਵੀ ਜਗ੍ਹਾ ਮੇਰੀ ਛੱਡ ਦੇ ਜੋ ਹੈਗੀ ਆ, ਮੇਰਾ ਹੈਗਾ ਜੀ। ਉਹ ਸਾਫ ਮੁੱਕਰਿਆ, ਕਹਿੰਦਾ ਮੈਂ ਨਹੀਂ ਛੱਡਣੀ, ਜੋ ਕਰਨਾ ਕਰ ਲਾ। ਹੁਣ ਉਸ ਰਾਤ ਨੂੰ ਕੀ ਹੋਇਆ ਸੀਗਾ, ਚਲੋ ਜਗ੍ਹਾ ਦਾ ਕਬਜ਼ਾ ਮੈਂ ਆਪਦਾ ਸਟੇ ਲੈ ਲਿਆ ਸੀਗਾ ਜੀ, ਜਿਵੇਂ ਮਰਜ਼ੀ ਕਰਕੇ ਉਹਨੇ ਕਹਿਤਾ ਸੀਗਾ ਵੀ ਕਰ ਲਾ। ਉਸ ਤੋਂ ਬਾਅਦ ਫਿਰ ਮੁੱਕਰ ਗਿਆ ਉਹ। ਉਸ ਰਾਤ ਨੂੰ ਕੀ ਹੋਇਆ ਸੀਗਾ, ਸੋਮਵਾਰ ਰਾਤ ਨੂੰ ਜੀ ਅਸੀਂ ਆਪਦਾ ਕੰਮ ਕਰ ਰਹੇ ਸੀਗੇ।
11 ਤਰੀਕ ਰਾਤ ਨੂੰ?
11 ਤਰੀਕ ਸੋਮਵਾਰ ਦੀ ਰਾਤ ਨੂੰ ਇਸੀ ਹਫਤੇ। ਤੇ ਮੈਂ ਆਪਣਾ ਮਾਲ ਭੇਜਣਾ ਸੀਗਾ, ਮਾਲ ਮੇਰਾ ਆਊਟ ਆਫ ਸਟੇਟ ਜਾਂਦਾ, ਉੱਥੇ ਭੇਜਣਾ ਸੀਗਾ। ਮੈਂ ਟੈਂਪੂ ਬੁਲਾਇਆ ਹੋਇਆ ਸੀਗਾ, ਅਸੀਂ ਮਾਲ ਕੱਢ ਰਹੇ ਸੀ ਆਪਦਾ, ਠੀਕ ਹੈ ਜੀ। ਤੇ ਕੁਦਰਤੀ ਗੱਲ ਮੈਨੂੰ ਬਾਹਰੋਂ ਆਵਾਜ਼ਾਂ ਸੁਣੀਆਂ ਜਿਵੇਂ ਕੋਈ ਸ਼ਟਰ ਨੂੰ ਭੰਨਦਾ ਪਿਆ ਹੁੰਦਾ। ਤੇ ਮੈਂ ਆਪਣੇ ਵਰਕਰ ਮੇਰੇ ਕੰਮ ਕਰਦਾ ਸੇਵਕ, ਸੇਵਕ ਸਿੰਘ ਨਾਮ ਉਹਨਾਂ ਦਾ, ਗੁਰਸੇਵਕ ਸਿੰਘ ਨਾਮ ਉਹਨਾਂ ਦਾ, ਉਹਨਾਂ ਨੂੰ ਬੁਲਾਇਆ ਮੈਂ। ਮੈਂ ਕਿਹਾ ਜੀ ਬਾਹਰ ਜਾ ਕੇ ਦੇਖੋ ਵੀ ਕੀ ਹੋ ਰਿਹਾ ਵਾ। ਜਦੋਂ ਦੇਖਿਆ ਉਹ ਕਹਿੰਦਾ ਵੀ ਬਹੂ ਐਂ ਕਰਕੇ ਵੀ ਆਪਣੇ ਸ਼ਟਰ ਨੂੰ ਭੰਨਣ ਲੱਗੇ ਹੋਏ ਆ, ਤਾਲੇ ਤੁਲੇ ਤੋੜ ਚੁੱਕੇ ਸੀਗੇ, ਕਿਉਂਕਿ ਕਾਫੀ ਲਾ ਕੇ ਚਲੋ ਤੁਸੀਂ 50 60 ਜਣੇ ਸੀਗੇ ਸਾਡੇ ਤੇ ਆਏ ਉਸ ਟਾਈਮ ਤੇ ਆਏ ਹੋਏ। ਜਦ ਨੂੰ ਅਸੀਂ ਆਪਣਾ ਹੋਸ਼ ਸੰਭਾਲਿਆ, ਅਸੀਂ ਕੋਸ਼ਿਸ਼ ਕੀਤੀ ਸ਼ਟਰ ਨਾ ਚੁੱਕਣ, ਅਸੀਂ ਆਪਦਾ ਜ਼ੋਰ ਲਾਇਆ ਪੂਰਾ ਵੀ ਨਾ ਖਲਾਰਾ ਪਾਉਣ। ਉਹ ਕਾਫੀ ਜ਼ਿਆਦਾ ਸੀਗੇ, ਉਹ ਸੱਬਲ ਸੁੱਬਲ ਲੈ ਕੇ ਉਹਨਾਂ ਨੇ ਸੱਬਲ ਮਾਰੇ ਸਾਡੇ, ਮਤਲਬ ਕਿ ਉਹ ਨੀਚੇ ਉੱਚ ਵੱਜੇ ਹੋਏ ਸ਼ਟਰਾਂ 'ਚ ਵੱਜੇ, ਉਹਨਾਂ ਨੇ ਭੰਨਤੇ ਸੀਗੇ। ਜਦ ਨੂੰ ਜਿਹੜਾ ਮੇਰਾ ਬ੍ਰਦਰ ਇਨ ਲੋ ਆ ਰੋਹਿਤ ਸਿੰਗਲਾ, ਉਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਭਈਆ ਤੁਸੀਂ ਆ ਜਾਓ, ਇੱਥੇ ਸਿਚੁਏਸ਼ਨ ਮਾੜੀ ਹੋ ਗਈ ਹੈ, ਵੀ ਆਪਾਂ ਥੋੜੀ ਗੱਲ ਕਰ ਲਈਏ। ਉਹ ਆਏ, ਉਹਨਾਂ ਨੇ ਗੱਡੀ ਰੋਕੀ ਆ, ਨਾਲ ਹੀ ਕੋਈ ਬੰਦੇ ਸੀਗੇ ਮਹੱਲੇ ਦੇ ਮੁੰਡੇ ਜਿਹੜੇ ਮੂਹਰੇ ਸਾਨੂੰ, ਜਿਨ੍ਹਾਂ ਨੇ ਸਾਨੂੰ ਮਾਰਿਆ, ਉਹਨਾਂ ਨੇ ਗੱਡੀ 'ਚੋਂ ਖਿੱਚ ਕੇ ਲਾ ਲਿਆ ਉਹਨੂੰ, ਗੱਡੀ ਭੰਨੀ, ਉਹਨਾਂ ਦੀ ਗੱਲ ਨਹੀਂ ਸੁਣੀ, ਨਾਲ ਹੀ ਮਾਰਨਾ ਸ਼ੁਰੂ ਕਰ ਹਾਂਜੀ, ਮੈਂ ਜਦ ਨੂੰ ਬਾਹਰ ਭੱਜਿਆ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ? ਤੁਹਾਡੇ ਕੋਲ ਸੱਟਾਂ ਲੱਗੀਆਂ?
ਹਾਂਜੀ, ਮੇਰੇ ਸੱਟ ਲੱਗੀ, ਇੱਥੇ ਸੱਟ ਲੱਗੀ ਜੀ, ਮੇਰੇ ਇੱਥੇ ਕਾਫੀ ਸੱਟ ਲੱਗੀ ਜੀ, ਇੱਥੇ ਨੀਲ ਪਏ ਹੋਏ ਜੀ ਮੇਰੇ ਹੱਥ ਵੀ ਪੂਰਾ ਹੋਇਆ ਹੈ ਸਾਰਾ ਜੀ। ਤੇ ਹਾਂਜੀ, ਜਦੋਂ
ਤੁਸੀਂ ਹਸਪਤਾਲ ਗਏ ਸੀ? ਤੁਸੀਂ MLR ਕਟਾਈ ਹੋਈ?
ਐਮਐਲਆਰ ਕਟਾਈ ਹੋਈ ਜੀ ਅਸੀਂ।
ਕਿੰਨੇ ਬੰਦੇ ਜ਼ਖਮੀ ਹੋਏ ਉਦੋਂ?
ਉਦੋਂ ਜੀ ਮੇਰੇ ਬ੍ਰਦਰ ਨੂੰ ਜ਼ਖਮੀ ਹੋਇਆ ਜੀ, ਉਹਨਾਂ ਨੇ ਹਮਲਾ ਕੱਟੀ ਹੋਈ ਆ। ਮੇਰਾ ਸੇਵਕ ਸਿੰਘ ਹੈਗਾ ਜੀ, ਉਹਦੇ ਹਾਕੀ ਮਾਰੀ ਸੀ ਸਿਰ 'ਚ, ਉਹਦੀ ਹਮਲਾ ਕਟਾਈ ਹੋਈ ਜੀ ਅਸੀਂ।
ਇੱਕ ਉਹ ਕਹਿ ਰਹੇ ਕਿ ਫੈਕਟਰੀ ਦੇ ਵਿੱਚ ਕੋਈ ਕੰਧ ਵਗੈਰਾ ਤੋੜੀ, ਕੋਈ ਇਹੋ ਜਿਹੀ ਸੀਨ ਹੈ?
ਕੁਛ ਨਹੀਂ ਹੈਗਾ, ਤੁਸੀਂ ਜਾ ਕੇ ਦੇਖ ਲਓ ਫੈਕਟਰੀ 'ਚ, ਜੇ ਕੰਧ ਤੋੜੀ ਹੋਗੀ ਉਹਦੇ ਨਿਸ਼ਾਨ ਹੋਗੇ। ਅਕਸਰ ਆਪਾਂ ਚੀਜ਼ ਵੀ ਭੰਦੇ ਆ, ਕੋਈ ਦੀਵਾਰ ਭੰਦੇ ਉਹਦੇ ਨਿਸ਼ਾਨ ਤਾਂ ਹੁੰਦੇ ਨੇ। ਤੁਸੀਂ ਜਾ ਕੇ ਦੇਖ ਲਿਓ, ਕੋਈ ਕੰਧ ਨਹੀਂ ਸੀਗੀ ਉੱਥੇ।
ਇੱਕ ਉਹਨਾਂ ਦਾ ਕਹਿਣਾ ਕੋਈ ਜਾਤੀ ਪ੍ਰਤੀ ਸ਼ਬਦ ਬੋਲੇ।
ਕੁਛ ਨਹੀਂ ਕਹੇ ਜੀ, ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ। ਜਦੋਂ ਗੱਡੀ 'ਚ ਉਤਰੇ ਭਈਆ, ਭਈਆ ਨੇ ਇੰਨੀ ਗੱਲ ਜਦੋਂ ਖਿੱਚ ਕੇ ਲਾਇਆ ਗਲੋਂ ਫੜ ਕੇ, ਉਹਨੇ ਕਿਹਾ ਵੀ ਜਗ੍ਹਾ ਸਾਡੀ ਆ, ਤੁਸੀਂ ਰੌਲਾ ਨਾ ਪਾਓ ਐਂ ਕਰਕੇ ਵੀ ਆਰਾਮ ਨਾਲ ਗੱਲ ਕਰ ਲਓ। ਉਹਨਾਂ ਦੇ ਵਿੱਚੋਂ ਇੱਕ ਮੁੰਡਾ ਵਾ ਜੀ ਕਾਲੀ ਕਾਲੀ ਨਾਮ ਦਾ ਜੀ, ਉਹਨੇ ਸੁਣਿਆ ਨਹੀਂ, ਉਹ ਕਹਿੰਦਾ ਜੀ ਤੂੰ ਗਾਲ ਕੱਢੀ ਆ ਜੀ। ਮੈਂ ਕਿਹਾ ਤੂੰ ਗਾਲ, ਅਸੀਂ ਨਹੀਂ ਗਾਲ ਕੱਢੀ ਗੀ। ਉਹਨੇ ਸਾਰੀ ਕੋਈ ਨਹੀਂ ਸੁਣੀ, ਸਾਡੇ ਤੋਂ ਮਾਰਨਾ ਸ਼ੁਰੂ ਕਰਤਾ। ਮੈਂ ਭਈਆ ਨੂੰ ਕਵਰ ਕੀਤਾ, ਸਾਡੇ ਮੇਰੇ ਵੀ ਟਾਂਗਾ ਮਾਰੀਆਂ ਪਿੱਛੇ ਉਹਨਾਂ ਨੇ ਕਰਦੇ ਕਰਦੇ। ਜਦੋਂ ਅਸੀਂ ਗੇਟ ਕੋਲ ਪਹੁੰਚੇ ਫੈਕਟਰੀ ਕੋਲੇ, ਕੋਈ ਮੁੰਡਾ ਆਇਆ, ਮੈਨੂੰ ਨਾਮ ਨਹੀਂ ਚੰਗੀ ਤਰ੍ਹਾਂ ਯਾਦ, ਸੁੱਖਾ ਨਾਮ ਸ਼ਾਇਦ ਉਹਦਾ ਹੈਗਾ ਵਾ। ਉਹਨੇ ਸਕੂਟਰੀ ਦੇ ਉੱਪਰ ਆ ਕੇ ਜੀ ਟੋਕਾ ਮਾਰਿਆ ਰੋਹਿਤ ਸਿੰਗਲਾ ਦੇ ਸਿਰ ਤੇ, ਇੱਥੇ ਵੱਜਿਆ। ਮੈਂ ਸੇਵਕ ਨੂੰ ਕਿਹਾ ਵੀ ਤੂੰ ਗੱਡੀ ਕੱਢ, ਇਹਨੇ ਗੱਡੀ ਕੱਢੀ, ਉਹਨਾਂ ਨੇ ਗੱਡੀ ਤੇ ਵੀ ਹਮਲਾ ਕਰਤਾ, ਸ਼ੀਸ਼ੇ ਭੰਨੇ ਆ। ਅਸੀਂ ਜੇ ਉੱਥੋਂ ਨਾ ਪਾਦੇ ਸਾਨੂੰ ਉਹਨਾਂ ਨੇ ਮਾਰਤਾ ਸੀਗਾ। ਅਸੀਂ ਆਪਦੀ ਜਾਨ ਬਚਾ ਕੇ ਭੱਜੇ ਹਾਂ ਉੱਥੋਂ।
ਠੀਕ ਹੈ।
ਅਸੀਂ ਜਾਤੀ ਪ੍ਰਤੀ ਸਾਨੂੰ ਵੀ, ਅਸੀਂ ਵੀ ਹੈਗੇ ਆ ਜੀ, ਅਸੀਂ ਜਗਰਾਉਂ 'ਚ ਹੀ ਰਹਿਣਾ, ਸਾਨੂੰ ਪਤਾ ਵਾ ਵੀ ਅਸੀਂ ਕਿਉਂ ਜਾਤੀ ਬਾਰੇ ਕਿਸੇ ਬਾਰੇ ਬੋਲਾਂਗੇ।
ਠੀਕ।
ਤੇ ਜਿਹੜੇ ਇਹ ਨਾਮ ਲੈ ਰਹੇ ਆ ਇਹ ਵੀ ਜਿਹੜਾ ਉਹ ਬੇਬੁਨਿਆਦ ਨਾਮ ਲੈ ਰਹੇ ਆ ਰੋਹਿਤ ਸਿੰਗਲਾ ਦਾ। ਦਰਅਸਲ ਕੀ ਹੋਇਆ ਸੀਗਾ, ਉਹ ਬਚਾਉਣ ਮੈਨੂੰ ਆਏ ਸੀਗੇ, ਕੁੱਟ ਉਹਨਾਂ ਦੇ ਪੈ ਗਈ ਹੈ। ਉਹਨਾਂ ਦਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਉਹ ਮੇਰੇ ਕਰਕੇ ਮੇਰੇ ਕਹਿਣ ਤੇ ਉੱਥੇ ਆਏ ਸੀਗੇ। ਉਹਨਾਂ ਨੂੰ ਗੱਲ ਨਹੀਂ ਪਤਾ ਸੀ ਪ੍ਰੋਪਰ।
ਉਹ ਤੁਹਾਡੇ ਨਾਲ ਨਹੀਂ ਆਏ, ਬਾਅਦ ਚੋਂ ਆਏ ਸੀ?
ਉਹ ਬਾਅਦ ਚੋਂ ਆਏ ਆ। ਮੈਂ ਫੋਨ ਕਰਕੇ ਬੁਲਾਇਆ ਸੀ ਉਹਨਾਂ ਨੂੰ ਵੀ ਇੱਥੇ ਆਓ, ਵੀ ਮਾਹੌਲ ਠੀਕ ਨਹੀਂ ਹੈਗਾ ਇੱਥੇ, ਜੋ ਵੀ ਹਮਲਾ ਹੋ ਰਿਹਾ ਵਾ।
ਅੱਛਾ, ਇਹਨਾਂ ਨੇ ਇਹ ਉਹਨਾਂ ਦਾ ਨਾਂ ਲੈ ਰਹੇ ਵੀ ਉਹਨਾਂ ਨੇ ਅਟੈਕ ਕੀਤਾ?
ਨਾ, ਉਹਨਾਂ ਨੇ ਕੋਈ ਅਟੈਕ ਨਹੀਂ ਕੀਤਾ, ਕੁਝ ਨਹੀਂ ਕੀਤਾ ਉਹਨਾਂ ਨੇ, ਨਾ ਵਿੱਚ ਉਹਨਾਂ ਨੂੰ ਕੋਈ ਲੈਣ ਦੇਣਾ, ਬਾਕੀ ਉਹਦਾ ਸਮਝਾਉਣ ਆਇਆ ਸੀ ਵੀ ਗੱਲ ਕਰ ਲਓ, ਇੱਧਰ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਫੜ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ।
ਠੀਕ।
ਰੋਹਿਤ ਸਿੰਗਲਾ ਦਾ ਹੋ ਗਿਆ ਜੀ, ਪੁਸ਼ਪਿੰਦਰ ਕੁਮਾਰ ਦਾ, ਇਹਨਾਂ ਦਾ ਵਿੱਚੋਂ ਕੋਈ ਲੈਣ ਦੇਣ ਨਹੀਂ ਹੈਗਾ ਜੀ। ਜੋ ਲੈਣ ਸਾਰਾ ਜਗ੍ਹਾ ਮੇਰੀ ਆ, ਮੇਰੇ ਨਾਲ ਸਾਰਾ ਲੈਣ ਦੇਣਾ, ਮੈਂ ਇਹਨਾਂ ਨੂੰ ਬੁਲਾਇਆ ਸੀਗਾ ਰੋਹਿਤ ਸਿੰਗਲਾ ਜੀ ਨੂੰ।
ਠੀਕ ਹੈ।
ਹਾਂਜੀ। ਇੱਕ ਜਦੋਂ ਜੀ ਸਾਡੇ ਸੱਟਾਂ ਲੱਗਣ ਤੋਂ ਬਾਅਦ ਅਸੀਂ ਉੱਥੇ ਹੈ ਨਹੀਂ ਸੀਗੇ ਤੇ ਮਹੱਲੇ ਵਾਲਿਆਂ ਨੇ ਮਿਲ ਕੇ ਜਿਹੜੇ ਮੁੰਡੇ ਮੂਹਰੇ ਸੀਗੇ, ਜਿਹਨਾਂ ਦੇ ਨਾਮ ਮੈਂ ਲਿਖਾਏ ਹੋਏ ਆ, ਉਹਨਾਂ ਨੇ ਸ਼ਟਰ ਚੱਕ ਕੇ ਦਵਾਈਆਂ ਮੇਰੀਆਂ ਬਾਹਰ ਸੱਟੀਆਂ, ਕਾਫੀ ਡੱਬੇ ਚੱਕ ਕੇ ਬਾਹਰ ਮਾਰੇ ਇਹਨਾਂ ਨੇ। ਮੇਰੀ ਪੇਟੀਆਂ ਸੀਗੀ, ਕਾਫੀ ਮਹਿੰਗੀਆਂ ਦਵਾਈਆਂ ਸੀਗੀਆਂ, ਚੱਕ ਕੇ ਸਾਰੀਆਂ ਬਾਹਰ ਮਾਰੀਆਂ। ਤੇ ਉਸ ਤੋਂ ਬਾਅਦ ਪੁਲਿਸ ਆਈ, ਉਹਨਾਂ ਨੇ ਚੱਕ ਕੇ ਸਮਾਨ ਅੰਦਰ ਰਖਾਇਆ। ਕੁਛ ਕੁ ਪੇਟੀਆਂ ਵਿੱਚੋਂ ਗਾਇਬ ਵੀ ਆ, ਮੈਨੂੰ ਪਤਾ ਨਹੀਂ ਕੀ ਗਾਇਬ ਕੀ ਕੀ ਉਹਦੇ ਵਿੱਚ, ਬਸ ਕਾਫੀ ਸਮਾਨ ਮੇਰਾ ਚੋਰੀ ਹੋਇਆ।
ਤੁਸੀਂ ਉਸ ਤੋਂ ਬਾਅਦ ਗਏ ਨਹੀਂ ਉੱਥੇ?
ਨਹੀਂ, ਉਸ ਤੋਂ ਬਾਅਦ ਗਿਆ ਨਹੀਂਗਾ, ਕਾਫੀ ਸਮਾਨ ਉਸ 'ਚੋਂ ਗਾਇਬ ਹੋਇਆ ਹੋਇਆ। ਬਸ ਮੈਨੂੰ ਸੁਣਨ 'ਚ ਇਹ ਆਇਆ ਸੀ ਕਿ ਸਾਰਾ ਕੁਝ ਸਮਾਨ ਚੱਕ ਕੇ ਇਹਨਾਂ ਨੇ ਮਹੱਲਿਆਂ ਨੇ ਬਾਹਰ ਹੀ ਮਾਰਿਆ ਸੀਗਾ।
ਠੀਕ। ਕਾਫੀ ਜਥੇਬੰਦੀਆਂ ਸਾਥ ਦੇ ਰਹੀਆਂ ਉਹਨਾਂ ਦਾ ਜੀ।
ਤੇ ਮੈਂ ਅਪੀਲ ਕਰਦਾ ਜੀ ਸਾਰੇ ਜਥੇਬੰਦੀਆਂ ਨੂੰ ਕਿ ਪਹਿਲਾਂ ਸਹੀ ਸਹੀ ਗੱਲ ਦੇਖ ਕੇ ਪਰਖ ਕੇ, ਤੁਸੀਂ ਆਪ ਹੀ ਸਾਰੇ ਸਿਆਣੇ ਹੋ, ਵੀ ਦੇਖ ਕੇ ਕੌਣ ਸਹੀ ਆ ਕੌਣ ਗਲਤ ਆ, ਉਹਦੇ ਵੱਲ ਦੇਖ ਕੇ ਤੁਸੀਂ ਚੱਕੋ ਜੀ ਕਦਮ। ਬਸ ਮੇਰੀ ਆਹੀ ਅਪੀਲ ਆ ਤੁਹਾਡੇ ਅੱਗੇ ਜੀ।
ਇੱਕ ਕੋਈ ਉਹ ਇਲਜ਼ਾਮ ਲਗਾ ਰਿਹਾ ਵੀ ਤੁਸੀਂ ਨਸ਼ੀਲੀ ਗੋਲੀ ਬਣਾਉਂਦੇ ਹੋ, ਕੋਈ ਦਵਾਈਆਂ ਬਣਾਉਂਦੇ ਹੋ।
ਸਰ, ਇੱਦਾਂ ਦਾ ਕੁਝ ਨਹੀਂ ਹੈਗਾ। ਜੇ ਉਹਨਾਂ ਨੂੰ ਲੱਗਦਾ ਇੱਦਾਂ ਦਾ ਕੁਝ ਹੈਗਾ ਵਾ ਤਾਂ ਅਧਿਕਾਰੀ ਨੂੰ, ਜਿਸ ਨੂੰ ਮਰਜ਼ੀ ਅਧਿਕਾਰੀ ਨੂੰ ਲੈ ਕੇ ਆਉਣ, ਆਪਣੀ ਜਾਂਚ ਕਰ ਲੈਣ। ਠੀਕ ਹੈ ਜੀ, ਇੱਦਾਂ ਦਾ ਕੁਝ ਨਹੀਂ ਹੈਗਾ ਉੱਥੇ ਨਸ਼ੀਲੀ ਦਵਾਈ ਦਾ। ਆਯੁਰਵੈਦਿਕ ਦਾ ਕੰਮ ਮੈਂ ਕਰਦਾ ਪ੍ਰੋਪਰ, ਸਾਰੀ ਟੈਸਟਿੰਗ ਵਗੈਰਾ ਉੱਥੇ ਹੁੰਦੀ ਹੈ, ਤਾਂ ਹੀ ਦਵਾਈਆਂ ਮੇਰੇ ਕੋਲ ਬਣ ਕੇ ਆਉਂਦੀਆਂ ਵਾ। ਜੇ ਇਹਨਾਂ ਨੂੰ ਇੱਦਾਂ ਦਾ ਕੁਝ ਲੱਗਦਾ ਤਾਂ ਵਿਭਾਗ ਹੈਗਾ ਯਾਰ, ਇੱਦਾਂ ਕਿਸੇ ਨੇ ਕਿਹਾ ਨਾ ਨਸ਼ੀਲੀ ਦਵਾ ਦੇਖੋ ਬੰਨ ਤਾਂ ਲੱਗੀਆਂ ਨਹੀਂ ਹੈ। ਠੀਕ ਹੈ ਜੀ, ਵਿਭਾਗ ਹੈਗਾ, ਵਿਭਾਗ ਆ ਕੇ ਉੱਥੇ ਜਾਂਚ ਕਰੇ। ਜਿਹਨੂੰ ਲੱਗਦਾ ਉੱਥੇ ਨਸ਼ੀਲੀ ਦਵਾਈ ਪਈ ਆ, ਉੱਥੇ ਆ ਕੇ ਜਦੋਂ ਮਰਜ਼ੀ ਜਿਹੜੀ ਮਰਜ਼ੀ ਦਵਾਈ ਚੱਕ ਕੇ ਜਾਂਚ ਕਰ ਲਿਆ ਆਪਦੀ। ਠੀਕ ਹੈ ਜੀ, ਉਹ ਪਤਾ ਲੱਗ ਜਾਊ ਆਪਾਂ ਨੂੰ।
ਠੀਕ ਹੈ ਜੀ। ਇੱਕ ਕੋਈ ਪਹਿਲਾਂ ਤੁਹਾਡਾ ਰਾਜੀਨਾਮਾ ਕਿਸੇ ਪ੍ਰਧਾਨ ਨੇ ਕਰਵਾਇਆ ਸੀ ਜੀ?
ਹਾਂਜੀ ਸਰ, ਜਿਹੜਾ ਮੈਂ ਤੁਹਾਨੂੰ ਦੱਸ ਰਹੀ ਸਾਰਾ ਰਾਜੀਨਾਮਾ ਹੋਇਆ ਸੀਗਾ, ਉਹ ਪਿਛਲੇ ਸਾਲ ਪੱਪੂ ਪ੍ਰਧਾਨ ਨੇ ਸਾਡੇ ਵਿੱਚ ਬਹਿ ਕੇ ਕਰਾਇਆ ਸੀਗਾ, ਜਿਹਦੇ ਵਿੱਚ ਉਹ ਵੀ ਮੰਨਿਆ ਵੀ ਜਦੋਂ ਪਲਾਟ ਇਹਨੂੰ ਮਿਲ ਗਿਆ ਜਗਜੀਤ ਕੁਮਾਰ ਨੂੰ, ਤਾਂ ਉਹ ਫੈਕਟਰੀ ਤੇਰੀ ਜੀ ਅੱਧੀ ਜਗ੍ਹਾ 90 ਬਟਾ ਛੱਡ ਦੂਗਾ।
ਠੀਕ ਹੈ।
ਠੀਕ ਹੈ ਜੀ, ਮੈਨੂੰ ਆਪਣੀ ਪੁਲਿਸ ਤੇ ਪੂਰਾ ਵਿਸ਼ਵਾਸ ਹੈ ਜੀ ਵੀ ਜੋ ਕਰਨਗੇ ਚੰਗਾ ਹੀ ਕਰਨਗੇ। ਅਸੀਂ ਆਪਦੀ ਜਗ੍ਹਾ ਹੀ ਲੈਣੀ ਆ, ਸਾਡਾ ਧੱਕਾ ਹੋ ਰਿਹਾ ਜੀ।
ਜਿਹੜਾ ਫੈਸਲਾ ਤੁਹਾਡਾ ਪੱਪੂ ਪ੍ਰਧਾਨ ਨੇ ਕਰਾਇਆ ਸੀ, ਤੁਸੀਂ ਉਸ ਤੋਂ ਬਾਅਦ ਉਹ ਜਿਹੜਾ ਫੈਸਲਾ ਕਰਾਇਆ ਸਹੀ ਹੋ ਗਿਆ ਉਹ?
ਨਹੀਂ ਹੋਇਆ ਜੀ। ਮੈਂ ਪੱਪੂ ਪ੍ਰਧਾਨ ਨੂੰ ਕਿੰਨੀ ਵਾਰੀ ਫੋਨ ਕੀਤੇ ਆ ਜਦੋਂ ਜਗਜੀਤ ਕੁਮਾਰ ਨੇ ਪਲਾਟ ਲੈ ਲਿਆ ਆਪਦੇ ਨਾਲ। ਪੱਪੂ ਪ੍ਰਧਾਨ ਮੇਰਾ ਕੋਈ ਫੋਨ ਚੱਕਿਆ, ਇੱਕ ਫੋਨ ਚੱਕਿਆ ਸੀ, ਉਹਦੇ ਵਿੱਚ ਕਹਿੰਦਾ ਜਗਜੀਤ ਮੇਰੀ ਗੱਲ ਨਹੀਂ ਸੁਣਦਾ, ਵੀ ਦੇਖ ਲਓ ਜਿੱਦਾਂ ਕਰਨਾ ਮਰਜ਼ੀ ਕਰ ਲਓ। ਉਸ ਤੋਂ ਬਾਅਦ ਪੱਪੂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ। ਉਹਨਾਂ ਨੂੰ ਮੈਂ ਕਿੰਨੇ ਫੋਨ ਕੀਤੇ ਆ, ਮੈਂ ਇੱਕ ਵਾਰੀ ਘਰੇ ਵੀ ਗਿਆ ਸੀ, ਮੈਨੂੰ ਘਰੇ ਵੀ ਨਹੀਂ ਮਿਲੇ ਉਹ ਮੇਰਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਗਨੋਰ ਕਰਨਾ ਸ਼ੁਰੂ ਕਰਤਾ ਸੀਗਾ।
ਤੁਸੀਂ ਹੁਣ ਕੀ ਚਾਹੁੰਦੇ ਕੀ ਹੋ?
ਬਸ ਸਾਨੂੰ ਤਾਂ ਇਹ ਚਾਹੁੰਦੇ ਆ ਜੀ, ਬਸ ਜੋ ਇਨਸਾਫ ਹੈ ਸਾਨੂੰ ਮਿਲੇ ਜੀ, ਜਗ੍ਹਾ ਸਾਨੂੰ ਸਾਡੀ ਦਿੱਤੀ ਜਾਵੇ। ਮੈਂ ਕਿਉਂਕਿ ਮੈਂ ਹਫਤਾ ਹੋ ਗਿਆ, ਮੈਂ ਮੇਰੇ ਬੱਚੇ ਪਾਲ ਲਿਆ, ਮੈਂ ਕੰਮ ਬੰਦ ਪਿਆ ਮੇਰਾ। ਠੀਕ ਹੈ ਜੀ, ਹਫਤਾ ਮੈਨੂੰ ਜਗ੍ਹਾ ਮੇਰੀ ਛੱਡੀ ਜਾਵੇ। ਤੇ ਅਸੀਂ ਜਾਤੀ ਪ੍ਰਤੀ ਕੁਛ ਨਹੀਂ ਕਿਹਾ, ਸਾਡਾ ਮਹੱਲੇ ਨਾਲ ਕੁਛ ਨਹੀਂ, ਮੇਰਾ ਕੁਛ ਨਹੀਂ ਹੈਗਾ। ਮੈਂ ਉਹਨਾਂ 'ਚ ਹੀ ਪਲਿਆ, ਅਸੀਂ ਪਹਿਲਾਂ ਉੱਥੇ ਹੀ ਰਹਿੰਦੇ ਸੀਗੇ, ਸਾਨੂੰ ਪਤਾ ਸੀ ਮਹੱਲੇ ਵਾਲੇ ਕਿੱਦਾਂ ਦੇ ਆ, ਅਸੀਂ ਉਹਨਾਂ 'ਚ ਹੀ ਪਲਿਆ ਅਸੀਂ ਕਿਉਂ ਮਾੜਾ ਕਵਾਂਗੇ ਕਿਸੇ ਨੂੰ?